ਲੋ ਜੀ ਮਿੱਤਰੋ, ਪੈਂਦੇ ਮੀਂਹ 'ਚ shoot ਚੱਲ ਰਿਹਾ ਹੈਗਾ। ਉਹ ਦੇਖੋ ਪਿੱਛੇ, ਅੱਜ ਮੀਂਹ ਮਿਹਰਬਾਨ ਹੋ ਗਿਆ, ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਬਈ। ਸਵੇਰ ਦੀ ਕਿਣਮਿਣ ਹੋਈ ਜਾਂਦੀ ਹੈ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਕਰਕੇ ਜਿੰਨਾ ਕੁ shoot ਹੁੰਦਾ ਉਨਾ ਕੁ ਤਾਂ ਕਰਾਂਗੇ। ਪਿੱਛੇ ਵਿਚਾਰੇ ਸਾਰੇ ਮਿਹਨਤ ਕਰੀ ਜਾਂਦੇ ਨੇ। ਜਲਦੀ ਵੀਡੀਓ ਆਊਗੀ, ਸਾਰੇ ਸਪੋਰਟ ਜ਼ਰੂਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਲਓ ਜੀ, ਪ੍ਰੀਤ ਮਾਨਸਾ ਪਹੁੰਚ ਗਿਆ। ਇੱਕ ਹੋਰ ਕਿਹੜੀ ਵੀਡੀਓ 'ਚ ਆਇਆ ਹੋਇਆ ਤੂੰ?
ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਤੇ ਉਹ ਕਿਹੜੀ ਵੀਡੀਓ 'ਚ ਇੱਕ ਹੋਰ ਜਦੋਂ ਜਿਹ 'ਚ ਉਹ ਪੁਲਿਸ ਵਾਲਾ ਬਣਿਆ ਹੋਇਆ, ਉਹ ਵੀ ਦੱਸ ਦੇ ਬਾਈ ਨੂੰ, ਦੇਖ ਲੈਣਗੇ।
RDH ਵਾਲਿਆਂ ਦੇ ਉਹ ਤਾਂ ਹਜੇ ਆਉਣੀ ਆ ਬਾਈ।
ਅੱਛਾ, ਆਉਣ ਵਾਲੀ ਆ। ਤੇ ਬਾਈ ਨੂੰ
ਹਾਂਜੀ ਸਰ, ਬਾਕੀ ਤੁਸੀਂ RDH ਵਾਲਿਆਂ ਦੇ ਦੇਖ ਸਕਦੇ ਹੋ ਚੈਨਲ ਤੇ ਜਾ ਕੇ, ਬਹੁਤ ਸਾਰੀਆਂ ਵੀਡੀਓ ਆ ਚੁੱਕੀਆਂ ਆਪਣੀਆਂ।
ਹਾਂਜੀ
ਬਾਕੀ ਮੈਂ ਬਾਹਲਾ ਨਹੀਂ ਉਹ ਹੋ ਗਿਆ।
ਹਾਂ, ਜ਼ਰੂਰੀ ਹੈ ਥੋੜ੍ਹਾ ਜਿਹਾ ਉਹ ਆਉਂਦਾ ਪਿੰਡ, ਕੀ ਕਹਿੰਦੇ ਨੇ, ਆਪਣਾ ਸ਼ਹਿਰੀ ਟੱਚ ਆ ਜਾਂਦਾ, ਪੇਂਡੂ ਟੱਚ, ਕਿਉਂਕਿ ਬਾਈ ਇਲਾਕਾ ਬਾਈ ਦਾ ਇਹ ਹੈਗਾ, ਕਿਹੜਾ ਗਾ? ਮਾਨਸਾ ਏਰੀਆ,
ਮਾਨਸਾ।
ਸਿੱਧੂ ਮੂਸੇਵਾਲੇ ਦਾ ਇਲਾਕਾ ਹੈ। ਬਾਕੀ ਬਾਈ ਸਾਰੇ ਪਿੱਛੇ ਦੇਖੋ ਮਿਹਨਤ ਕਰੀ ਜਾਂਦੇ ਸਾਰੇ ਭਰਾ।
ਪਿਛਲੇ ਡੱਬੇ ਨੇ ਮੜਿਆ ਸਾਰ ਕਿਤਾ ਵੀ।
ਐਂ ਬਈ ਪਤਾ ਕੀ ਚੱਕਰ ਆ ਯਾਰ, ਅੱਜ ਊਂ ਤਾਂ ਵੈਸੇ ਕੈਂਸਲ ਕਰਨਾ ਸੀ, ਪਰ ਰੱਬ ਕਹਿੰਦਾ ਕੋਈ ਗੱਲ ਨਹੀਂ, ਤੁਹਾਡੇ ਨਾ ਕਹਿੰਦਾ ਤੁਰਨ ਦੇਵਾਂ ਨਾ ਭੱਜਣ ਦੇਵਾਂ, ਉਹ ਕੰਮ ਹੈਗਾ।
ਆਹ ਬਾਈ ਬਾਹਲੀ ਅੱਤ ਕਰਾਉਂਦਾ ਯਾਰ, ਐਕਟਿੰਗ ਤਾਂ ਹੋਵੇ ਇਹਦੇ ਵਰਗੀ ਹੋਵੇ, ਨਹੀਂ ਹੋਵੇ ਨਾ ਯਾਰ, ਸਿਰਾ ਕਰਾਉਂਦਾ।
ਨਹੀਂ, ਧੰਨਵਾਦ ਬਈ। ਇਹ ਪੰਪ ਨੇ, ਇਹ ਬਾਈ ਨੇ ਪੰਪ ਇਹੋ ਜਿਹਾ ਮਾਰਿਆ ਮੱਥੇ 'ਚ, ਆਹ ਖੜਾ ਹੁਣ ਮੀਂਹ 'ਚ ਮੈਂ ਪਾਈ ਕੱਪੜੇ।
ਨਾ ਨਾ, ਪੰਪ ਨਹੀਂ ਯਾਰ।
ਬਾਕੀ ਬਈ ਵਾਹਿਗੁਰੂ ਮਿਹਰ ਕਰੇ, ਕੋਈ ਚੰਗੀ ਚੀਜ਼ ਲੈ ਕੇ ਆਵਾਂਗੇ। ਸਾਰੇ ਪਿਆਰ ਜ਼ਰੂਰ ਕਰਿਓ, ਸਪੋਰਟ ਕਰਿਓ। ਮੈਡਮ ਬੱਬਲ ਕੌਰ ਜੀ ਦੇ ਚੈਨਲ 'ਤੇ ਆਊ, ਅਤੇ ਬੱਬਲ ਕੌਰ ਜੀ ਨੂੰ ਸਾਰੇ ਜਾਣਦੇ ਹੀ ਹੋਗੇ, ਅਤੇ ਵਧੀਆ ਵਧੀਆ ਚੀਜ਼ਾਂ ਆਉਣਗੀਆਂ ਹੁਣ। ਅਤੇ ਬਾਕੀ ਆਪਣਾ ਇੱਕ ਹੋਰ ਕਿਹੜੀ ਆ, ਆਪਣਿਆਂ ਦਾ ਮੋਹ, ਉਹ ਵੀਡੀਓ ਆ ਚੁੱਕੀ ਹੈ ਕੱਲ੍ਹ ਪਾਈ ਹੈ ਨਾ ਉਹ ਪ੍ਰੀਤ?
ਕੱਲ ਹਾਂ।
ਕੱਲ੍ਹ ਵੀਡੀਓ ਸਵੇਰੇ 8 ਵਜੇ ਆ ਗਈ ਸੀ ਬਾਈ, ਸਾਰੇ ਜਾ ਕੇ ਸਾਰੇ ਜਾਣੇ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ।
ਬਾਈ ਆਇਆ ਤੀਜੇ ਪਾਰਟ 'ਚ, ਬਾਈ ਨੇ ਗਰਦ ਕੱਢਤੀ ਆਉਣ ਸਾਰੀ ਵੀਡੀਓ 'ਚ।
ਧੰਨਵਾਦ ਜੀ, ਧੰਨਵਾਦ ਜੀ ਬਾਈ ਜੀ।
ਸਿਰਾ ਕਰਾਤੀ।
ਅਤੇ ਬਾਈ ਜੀ ਵੀ ਪੂਰਾ ਘੈਂਟ ਕੰਮ ਕਰਦਾ ਗਾ। RDH channel, RDH ਆ ਓਏ ਮੇਰੇ MDH ਆ ਗਿਆ ਦੀ, ਅਸਲੀ ਮਸਾਲੇ ਸੱਚ ਸੱਚ MDH, ਉਹ ਯਾਦ ਆ ਗਿਆ ਦੀ ਮੇਰੇ।
RDH।
ਓਕੇ ਵੀਰੇ, thank you. ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਹਾਡੇ ਕੋਲ ਟਾਈਮ ਆ। ਬਾਕੀ ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ। Thank you. ਸਾਨੂੰ ਬਹੁਤ ਵੱਡੇ ਆਰਟਿਸਟ ਨਾਲ ਮਿਲਾ ਰਹੇ ਹਾਂਗੇ, ਮਨਵੀਰ ਸਿੰਘ, ਪਿੰਡ ਕੀ ਸੁਣਾਵੇਂਗਾ ਫਿਰ ਅੱਜ?
ਗੁੱਜਰਾ। Sad song.
Sad Song ਕਿਹੜਾ ਸੁਣਾ ਜੇ, ਕਿਹੜਾ ਹੌਲੀ ਆਵਾਜ਼ 'ਚ ਸੁਣਾਈ, ਗਾਣਾ ਨਹੀਂ ਪਾਉਣਾ ਹੈ।
ਤਾਂ ਮੁੰਡੇ ਵੀਡੀਓ ਬਣਾ ਰਹੇ ਨੇ।
ਨਹੀਂ ਕੋਈ ਨਾ, ਤੂੰ ਸੁਣਾ, ਤੈਨੂੰ ਵੀ ਚੱਕਰ ਆ।
ਉਹ ਇੱਧਰ ਉਹ ਮੈਂ ਗਾ ਰਹੇ ਨੇ ਇੱਧਰ।
ਕਿਹਦੇ ਆ ਰਹੇ ਨੇ? ਮੈਂ ਕਿਹਾ ਸੀਸੇ ਲੱਗੇ ਨੂੰ ਆਵਾਜ਼ ਨਹੀਂ ਆਉਂਦੀ, ਤੂੰ ਸੁਣਾ।
ਹੋਰੇ। ਗਾਉਣੀ ਆਉਂਦੀ।
ਕਿੱਧਰ ਦਾ ਤੇਰਾ ਕੰਮ?
ਸਾਡਾ ਚੱਲ ਰਿਹਾ ਸੀ shoot ਭਾਈ, ਪਰ ਮੀਂਹ ਵਾਲਾ ਆਉਣ ਕਰਕੇ shoot ਜਿਹੜਾ
ਪੁਲਿਸ ਲਾ ਲਓ ਅੰਦਰ ਮੁੜ।
ਇਹ ਸੱਚੀ ਪੁਲਿਸ ਵਾਲੇ।
ਟੁੱਟਵਾਂ ਜਿਹਾ ਹੋ ਰਿਹਾ ਹੈਗਾ, ਕੋਈ ਸੀਨ ਹੋ ਜਾਂਦਾ, ਕੋਈ ਨਹੀਂ ਹੁੰਦਾ।
ਲੈ ਯਕੀਨ ਨਹੀਂ ਕਰਦਾ, ਦੇਖੀ ਯਾਰ,
ਕਿਵੇਂ
ਉਹ ਲੈ ਪਾਪਾ,
ਯਕੀਨ ਨਹੀਂ ਕਰਦਾ ਇਹ ਅਖੇ
ਕੀ
ਪੁਲਿਸ ਵਾਲੇ।
ਕਿਸੇ ਦੀ ਪਾਈ ਬੈਠਾ
ਲੈ ਅੱਧਾ ਅੱਧਾ ਦਿਖਾਈ ਫੋਟੋ ਇਹ 'ਚ ਫੋਨ 'ਚ ਦਿਖਾ ਦੇ। ਲਓ ਜੀ, ਸਾਡੇ ਬਹੁਤ ਵੱਡੇ ਆਰਟਿਸਟ ਪਹੁੰਚੇ ਹੋਏ ਨੇ, ਪ੍ਰੀਤ ਮਾਨਸਾ।
ਵੱਡੇ ਦਾ ਕਿਹੜੇ ਦਾ ਟਾਈਮ ਪਾਸ।
ਨਹੀਂ ਹਾਂ, ਕੀ ਨਹੀਂ ਨਹੀਂ, ਕੀ ਕੀ ਕਹਿ ਰਿਹਾ ਤੂੰ?
ਇੱਧਰੋਂ ਮੀਂਹ ਪੈ ਰਿਹਾ, ਪਹੁੰਚ ਨਹੀਂ ਰਹੇ ਇਹ ਮਾਨਸਾ।
ਦੁਬਾਰਾ ਰਿਪੀਟ ਕਰ।
ਮੀਂਹ ਪੈ ਰਿਹਾ ਇੱਧਰੋਂ।
ਹਾਂ,
ਇੱਧਰੋਂ ਮੀਂਹ 'ਚ ਨੇ ਜਾਣਾ ਭਿੱਜ ਭਿੱਜ ਕੇ ਮਾਨਸਾ।
ਕਿੱਥੇ ਜਾਣਾ?
ਇੱਧਰ ਤੂੰ ਫੋਨ ਇੱਧਰ ਦਾ ਮੂੰਹ ਕਰ ਲਾ, ਜਿਹੜੀ ਗੱਲ ਕਹਿਣਾ ਉੱਧਰ ਮੂੰਹ ਕਰਕੇ ਕਹਿ ਦੇਣਾ। ਕੋਈ ਗੱਲ ਤਾਂ ਸੁਣਾ ਕੋਈ ਫਿਰ। ਨਹੀਂ ਹਾਂ, ਸੁਣਾ ਹੁਣ ਯਾਰ।
ਸੁਣਾ, ਉਹ ਤਾਂ ਤੂੰ ਬਾਹਲਾ ਬੋਲਦਾ ਹੁਣ।
ਮਨਵੀਰ ਸੁਣਾ ਬਈ, ਹੁਣ ਸੁਣਾਉਣਾ ਪਊ, ਸਾਡੇ ਵਾਰੀ ਤੂੰ ਐਂ ਲੱਗਿਆ ਕਰਨ ਯਾਰ। ਹਾਂ, ਕੀ ਸੁਣਾਵੇਂਗਾ?
ਘਰ ਤੋਂ ਕੀ ਸੁਣਾਉਂਦਾ?
ਚੱਲ ਐਂ ਕਰ, ਸਾਹਿਬਜ਼ਾਦਿਆਂ ਦੇ ਦਿਨ ਚੱਲ ਨੇ, ਸਾਹਿਬਜ਼ਾਦੇ ਨਾ ਆਉਂਦੇ ਪਤਾ ਹੋਣਾ ਤਾਂ ਸੁਣਾ ਦੇ।
ਹੂੰ।
ਚੱਲ ਚੌੜ ਨਹੀਂ ਕਰਨੀ, ਠੀਕ ਆ?
ਨਾਮ ਸੁਣਾਉਣਾ ਉਹਨਾਂ ਦੇ।
ਹਾਂ, ਨਾਮ ਦੱਸ ਦੇ।
ਹਾਂ।
ਚੱਲ ਦੱਸ।
ਵੱਡੇ ਸਾਹਿਬਜ਼ਾਦਿਆਂ ਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹੂੰ। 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 ਅੱਛਾ, ਜਿਹੜੀ ਨੀਹਾਂ 'ਚ ਜਿਹੜੇ ਚਿਣਾਏ ਗਏ ਸੀਗੇ ਸਾਹਿਬਜ਼ਾਦੇ, ਉਹਨਾਂ ਦਾ ਨਾਮ?
ਉਹਨਾਂ ਦਾ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਹੂੰ। ਅਤੇ ਜਿਹੜੇ ਆਪਣੇ ਚਮਕੌਰ ਦੀ ਗੜੀ 'ਚ?
ਸ਼ਹੀਦ ਹੋ ਗਏ ਸੀ।
ਹਾਂ ਹਾਂ।
ਉਹਨਾਂ ਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਹੂੰ। ਕਿਆ ਬਾਤ, ਬਹੁਤ ਸੋਹਣੀ ਗੱਲ ਹੈ। ਕਿ ਕਿੱਥੋਂ ਪੜ੍ਹਿਆ ਦੀ ਹੈ, ਕਿਵੇਂ?
ਪੜ੍ਹਿਆ ਸੀ।
ਕਿੱਥੋਂ, ਸਕੂਲ 'ਚ ਪੜ੍ਹਾਇਆ ਦੀ ਜਾਂ ਕਿਵੇਂ ਆਪ ਪੜ੍ਹਿਆ ਸੀ?
ਸਕੂਲ ਚੋਂ।
ਅੱਛਾ, ਟੀਚਰਾਂ ਨੇ ਆਪ ਪੜ੍ਹਾਇਆ ਦੀ। ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣੀ ਗੱਲ ਹੈ। ਜਿਹੜਾ ਤੇਰਾ ਛੋਟਾ ਉਹ ਦੂਜਾ ਭਾਈ ਹੈ, ਉਹਨੂੰ ਪਤਾ? ਬਹੁਤ ਚੰਗਾ। ਅੰਮ੍ਰਿਤਸਰ ਗਿਆ ਤੇਰਾ। ਅੱਛਾ, ਪਾਠ ਕਰਦਾ ਹੁੰਦਾ ਜਾਂ? ਅੱਛਾ।
ਜੀ।
ਬਹੁਤ ਸੋਹਣੀ ਗੱਲ ਆ। ਅੱਗੇ ਕੀ ਕਰਨਾ ਫਿਰ, ਅੱਗੇ ਪੜ੍ਹ ਲਿਖ ਕੇ?
ਡਾਂਸ।
ਡਾਂਸ। ਲਓ ਜੀ, ਛੋਟਾ ਜਿਹਾ ਬੱਚਾ ਸਾਡਾ, ਥੋੜ੍ਹਾ ਜਿਹਾ ਐਲਤੀ ਹੈ, ਪਰ ਬੜੀ ਚੰਗੀ ਗੱਲ ਹੈਗੀ ਇਤਿਹਾਸ ਬਾਰੇ ਜਾਣੂ ਹੋਣਾ। ਨਹੀਂ ਅੱਜ ਕੱਲ੍ਹ ਤਾਂ ਬਈ ਵੱਡੇ ਵੱਡੇ ਵਿਦਵਾਨਾਂ ਨੂੰ ਵੀ ਨਹੀਂ ਪਤਾ ਹੈਗਾ ਸਾਡਾ ਕੀ ਇਤਿਹਾਸ ਆ, ਹੈ ਨਾ? ਅਤੇ ਬਾਕੀ ਹੋਰ ਕੋਈ ਗੱਲਬਾਤ ਸੁਣਾਉਣੀ ਹੋਵੇ?
ਹੋਰ ਕੀ ਸੁਣਾਈਏ?
ਥੋੜ੍ਹਾ ਉੱਚੀ ਬੋਲੋ, ਆਵਾਜ਼ ਕਵਰ ਹੋਊ।
ਹੋਰ ਜ਼ਿਆਦਾ ਟੱਪ ਕੇ ਨਾ ਬੋਲ ਪਾ।
ਤੂੰ ਬੋਲ ਤਾਂ, ਤੂੰ ਤਾਂ ਸਾਹ ਜਿਹਾ ਬੰਦ ਕਰੀ ਜਾਂਦਾ। ਦੱਸ।
ਕੈਮਰਾ ਆ ਗਿਆ ਆ ਦੇ।
ਕੁਛ ਨਹੀਂ ਕਹਿੰਦਾ, ਤੂੰ ਬੋਲ। ਹੂੰ।
ਡਰੈਸ ਤੇਰੀ ਟੱਪ ਕੇ ਟੱਪੀ, ਦੌੜ ਤਕੇ ਦੇ ਸਾਰੇ, ਸੋਹਣੇ ਰਹਿ ਮੁਟਿਆਰੇ। ਹੁਣ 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 ਚੁੱਪ ਕਰ।
ਚੁੱਪ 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 ਚੁੱਪ, ਗਲਤ ਗਾਣੇ ਨਹੀਂ ਸੁਣਾਉਣੇ ਹੈਗੇ।